ਹਰੀ ਦੇ ਗੁਣ ਗਾਉਣ ਦਾ ਸਾਨੂੰ ਮਹਾਰਾਜ ਜੀ ਨੇ ਸੰਦੇਸ਼ ਦਿੱਤਾ ਹੈ, ਉਪਦੇਸ਼ ਦਿੱਤਾ ਹੈ। ਆਪਾਂ ਵੇਖਦੇ ਹਾਂ, ਮੈਂ ਕੱਲ੍ਹ ਵੀ ਬੇਨਤੀ ਕਰ ਰਿਹਾ ਸੀ, ਕੋਈ ਕੰਮ ਲਈ ਅਸੀਂ ਰੱਬ ਅੱਗੇ ਖੜ੍ਹ ਜਾਂਦੇ ਹਾਂ, ਰੱਬਾ ਮਹਾਰਾਜ ਮੇਰਾ ਆਹ ਕਰ ਦਿਓ, ਮੇਰਾ ਆਹ ਕਰ ਦਿਓ। ਸਾਹਿਬ ਕਹਿੰਦੇ ਇਹਨਾਂ ਚੱਕਰਾਂ 'ਚ ਜੀਵ ਤੂੰ ਕਿਉਂ ਪਿਆ, ਤੈਨੂੰ ਕਹਿਣ ਦੀ ਲੋੜ ਹੀ ਨਾ ਪਵੇ। ਔਰ ਸਿੱਧਾ ਉਹ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਜੋੜਦੇ ਨੇ, ਪਰ ਆਪਾਂ ਜੁੜਨ ਦਾ ਯਤਨ ਨਹੀਂ ਕਰਦੇ। ਮਹਾਰਾਜ ਕਹਿੰਦੇ ਸਦਾ ਉਹਦੇ ਗੁਣ ਗਾ। ਜਦੋਂ ਸਦਾ ਉਹਦੇ ਗੁਣ ਗਾਵੇਂਗਾ ਨਾ, ਬਸ ਇਹ ਪੱਕਾ ਕਰ ਲੈ ਵੀ ਉਹ ਤੋਂ ਬਿਨਾਂ ਸਰਦਾ ਨਹੀਂ, ਨਹੀਂ ਸਰਦਾ। ਹੋਰ ਬੇਸ਼ੱਕ ਦੁਨੀਆ ਦਾ ਕੋਈ ਰਿਸ਼ਤਾ ਜਾਂਦਾ, ਬੇਸ਼ੱਕ ਕੱਲ੍ਹ ਜਾਂਦਾ ਅੱਜ ਜਾਵੇ, ਕੋਈ ਪਰਵਾਹ ਨਹੀਂ, ਪਰ ਮੇਰੇ ਪਾਤਸ਼ਾਹ ਤੇਰੇ ਬਿਨਾਂ ਤੇ ਬਿੰਦ ਵੀ ਨਹੀਂ ਸਰਦਾ। ਇਹ ਬਣਾ ਅੰਦਰ। ਮਹਾਰਾਜ ਜੀ ਅਨੰਦਪੁਰ ਸਾਹਿਬ ਛੱਡਦੇ, ਮਹਾਰਾਜ ਨੇ ਰਿਸ਼ਤਾ ਥੋੜ੍ਹੀ ਦੇਖਿਆ ਕੋਈ। ਇੱਕ ਗੱਲ ਪੱਕੀ ਕਰ ਲਈ ਕਿ ਸਾਡੇ ਵੱਡਿਆਂ ਦਾ ਹੁਕਮ ਹੈ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਇਸੇ ਕਰਕੇ ਸਾਡੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਉਪਦੇਸ਼ ਦਿੰਦੇ ਨੇ, ਸਿੱਖੋ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਗੁਰਬਾਣੀ ਬਣਨ ਦਾ ਅਰਥ ਹੀ ਇਹ ਹੈ ਕਿ ਤੇਰਾ ਜੀਵਨ ਗੁਰਬਾਣੀ, ਤੇਰੇ ਜੀਵਨ ਵਿੱਚੋਂ ਝਲਕ ਮਾਰੇ ਗੁਰਬਾਣੀ ਦੀ, ਸੰਦੇਸ਼ ਦੀ, ਉਹਦੇ ਹੁਕਮ ਦੀ। ਤੇਰੇ ਬੋਲ ਚਾਲ ਵਿੱਚੋਂ, ਤੇਰੇ ਗੁਫਤਾਰ ਵਿੱਚੋਂ, ਤੇਰੀ ਰਫਤਾਰ ਵਿੱਚੋਂ, ਤੇਰੇ ਦਸਤਾਰੇ ਵਿੱਚੋਂ ਉਹ ਦਿਸੇ, ਬਾਣੀ ਦਾ ਰੂਪ ਹੋ ਜਾਵੇ। ਸਾਡੇ ਕੋਲ ਸਮਾਂ ਕਿੱਥੇ ਹੈ? ਲੈ ਰੱਬਾ ਅਰਦਾਸ ਕਰਦਾ, ਮੇਰਾ ਕੰਮ ਕਰ ਦੇ। ਕੰਮ ਹੋਇਆ ਨਹੀਂ ਤੇ ਰੱਬ ਭੁੱਲਿਆ ਆਖੋ ਸਤਿਨਾਮ। ਆਪਾਂ ਨਹੀਂ ਕਹਿ ਰਹੇ, ਮੈਂ ਕੋਲੋਂ ਨਹੀਂ ਕਹਿੰਦਾ, ਬਾਣੀ ਕਹਿੰਦੀ ਸੱਚੇ ਪਾਤਸ਼ਾਹ ਕਹਿੰਦੇ ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤ ਮਿਲ ਗਈ, ਰੱਬ ਭੁੱਲ ਗਿਆ। ਜਾਣੈ ਨਾਹੀ ਮਰਨ ਵਿਚਾਰਾ। ਇਹ ਨਹੀਂ ਪਤਾ ਜਿਹਨੇ ਦਾਤ ਦਿੱਤੀ ਹੈ ਨਾ, ਉਹਨੇ ਜਿੰਦ ਵੀ ਦਿੱਤੀ ਹੈ, ਤੇ ਉਹਦੇ ਘਰ ਦਾ ਕੋਈ ਪਤਾ ਨਹੀਂ ਕਦੋਂ ਜਿੰਦ ਨੂੰ ਆਵਾਜ਼ ਪੈ ਜਾਣੀ ਹੈ, ਤੇ ਅੱਗੇ ਫਿਰ ਹੋਣਾ ਲੇਖਾ ਜੋਖਾ, ਫਿਰ ਉੱਥੇ ਔਖੇ ਹੋਵਾਂਗੇ। ਆਖੋ ਸਤਿਨਾਮ। ਕਿਉਂਕਿ ਜੇ ਉਹਦੇ ਨਾਲ ਸਾਂਝ ਨਹੀਂ ਨਾ ਪਾਈ। ਮਹਾਰਾਜ ਜੀ ਕਹਿੰਦੇ, ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਚੰਗਾ ਕੰਮ ਕਿਹੜਾ ਕੀਤਾ ਹੈ, ਚੱਜ ਦਾ ਕੋਈ ਕਾਰਜ ਕੀਤਾ ਹੈ? ਉਹਨੂੰ ਵਸਾਉਣਾ ਸੀ ਹਿਰਦੇ ਵਿੱਚ, ਜਿਹਨੇ ਤੈਨੂੰ ਰਚਿਆ, ਜਿਹਨੇ ਤੈਨੂੰ ਰਮਿਆ, ਬਣਾਇਆ ਹੈ, ਜਿਹੜਾ ਤੇਰੇ ਵਿੱਚ ਬੈਠਾ ਹੈ। ਪਹਿਲਾਂ ਤਾਂ ਸਾਨੂੰ ਅਸੀਂ ਏਸੀ ਜਿਹੜਾ ਇਹ ਹੈਗਾ ਨਾ ਅੰਦਰਲਾ ਗੱਲ, ਅਸੀਂ ਇਹਦੇ ਤੋਂ ਦੂਰ ਆ। ਅਸੀਂ ਰੱਬ ਕਿਤੇ ਲੱਭਣ ਤੁਰੇ ਫਿਰਦੇ, ਕੋਈ ਕਿਤੇ ਲੱਭਦਾ ਫਿਰਦਾ, ਕੋਈ ਕਿਤੇ ਕਿਤੇ ਮਿਲ ਜੇ ਕੋਈ। ਪਰ ਮੈਂ ਕਹਿੰਦੇ ਆਏਂ ਥੋੜ੍ਹੀ ਰੱਬ ਮਿਲਦਾ ਹੈ। ਰੱਬ ਤੇ ਜਿਹੋ ਜਿਹੀਆਂ ਨੀਤਾਂ ਕਹਿੰਦੇ ਹੁੰਦੇ ਸਨ, ਉਹੋ ਜਿਹੀਆਂ ਮੁਰਾਦਾਂ। ਤੇ ਪਿਆਰਿਓ, ਰੱਬ ਤੇਥੋਂ ਦੂਰ ਨਹੀਂ, ਤੇਰਾ ਵੀ ਕਸੂਰ ਨਹੀਂ। ਤੇਰੀ ਦੇਖਣ ਵਾਲੀ ਅੱਖ ਹੀ ਨਹੀਂ ਬਣੀ ਰੱਬ ਨੂੰ, ਕਿ ਜਿਹੜਾ ਅੰਦਰ ਸਾਹ ਦੇ ਧੜਕਦਾ ਹੈ, ਠਕ ਠਕ ਕਰਦਾ ਅੰਦਰ, ਜਿੱਦਣ ਉਹ ਨਿਕਲ ਗਿਆ ਨਾ, ਉਹਦੀ ਹੋਂਦ ਪਰੇ ਹੋ ਗਈ, ਤੇ ਆਪਾਂ ਢਹਿ ਢੇਰੀ ਹੋ ਜਾਣਾ। ਆਖੋ ਸਤਿਨਾਮ। ਰਿਸ਼ਤੇਦਾਰਾਂ ਨੇ ਕਹਿਣਾ ਚੱਕੋ, ਕਰੋ ਜਲਦੀ ਕਿਰਿਆ ਕਰਮ। ਇੰਨਾ ਵੀ ਗਹਿਰਾਈ 'ਚ ਬੰਦਾ ਜਾ ਕੇ ਕਿਤੇ ਸਮਝ ਲਵੇ ਨਾ, ਉਹਦਾ ਯਾਦ ਆ ਜਾਂਦੀ, ਉਹਦੀ ਚੇਤਾ ਆਉਣ ਲੱਗ ਜਾਂਦਾ ਰੱਬ ਦਾ। ਤਾਂ ਕਰਕੇ ਸਾਹਿਬ ਇੱਥੇ ਰਹਾਉ ਦੇ ਬੰਦ ਵਿੱਚ ਕਹਿੰਦੇ, ਹਰ ਗੁਣ ਗਾਵੋ ਸਦਾ ਸੁਭਾਈ, ਸਦਾ ਵਾਸਤੇ ਪਰਮਾਤਮਾ ਦੇ ਗੁਣ ਗਾ। ਜਦੋਂ ਸਦਾ ਵਾਸਤੇ ਗਾਵੇਗਾ ਨਾ, ਉਹਨੂੰ ਚੇਤੇ ਰੱਖੇਗਾ ਹਮੇਸ਼ਾ। ਸਿੱਖ ਆਪਣੇ ਸਿੱਖਾਂ ਦੇ ਵਿੱਚ ਇਹੀ ਹੈ ਵੀ ਕੋਈ ਵੀ ਕਾਰਜ ਕਰਨਾ ਅਰਦਾਸ ਹਿੱਸੇ ਆਈ ਸਿੱਖਾਂ ਦੇ, ਚਾਹੇ ਖੁਸ਼ੀ ਹੈ ਚਾਹੇ ਗਮੀ ਹੈ, ਸਿੱਖ ਨੇ ਕਰਨੀ ਅਰਦਾਸ। ਚਾਹੇ ਖੁਸ਼ੀ ਹੈ ਚਾਹੇ ਗਮੀ ਹੈ, ਸਿੱਖ ਨੇ ਰਹਿਣਾ ਹਮੇਸ਼ਾ ਆਨੰਦ ਵਿੱਚ ਹੈ। ਪੜ੍ਹਦੇ ਆ ਨਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮੈਨੂੰ ਪੁੱਛੇ ਕੋਈ ਆਨੰਦ ਕਿਵੇਂ ਆਇਆ। ਕੋਈ ਕਹਿੰਦਾ ਮੈਂ ਮਕਾਨ ਬਣਾ ਲਿਆ, ਮੈਨੂੰ ਆਨੰਦ ਆਇਆ। ਕੋਈ ਕਹਿੰਦਾ ਮੇਰਾ ਬਾਹਰਲਾ ਵੀਜ਼ਾ ਲੱਗ ਗਿਆ, ਹੁਣ ਆਨੰਦ ਆਇਆ। ਕੋਈ ਕਹਿੰਦਾ ਮੇਰਾ ਬੱਚਾ ਸੈਟਲ ਹੋ ਗਿਆ, ਮੈਨੂੰ ਆਨੰਦ ਆਇਆ। ਕੋਈ ਕਿਵੇਂ, ਕੋਈ ਕਿਵੇਂ। ਇੱਕ ਮੈਂ ਬੇਨਤੀ ਕਰਾਂ, ਕਈ ਨਾ ਮਿਲਦੇ ਨੇ ਅਮਰੀਕਾ ਤੱਕ ਹੀ ਨਹੀਂ ਪਹੁੰਚੇ ਹੋਏ, ਸੰਗਤ 'ਚ ਬੜੇ ਪਿਆਰ ਵਾਲੇ ਮਿਲਦੇ ਆ, ਬੜੇ ਮਿਲੇ, ਜਿਨ੍ਹਾਂ ਨੂੰ ਜਾ ਕੇ ਉੱਥੇ ਵੀ ਸ਼ਾਂਤੀ ਨਹੀਂ, ਆਖੋ ਸਤਨਾਮ, ਬੁਝੇ ਬੁਝੇ ਜੇ ਫਿਰਦੇ ਆ। ਕਿਉਂਕਿ ਤੇ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੁਣੋ, ਸਤਿਗੁਰੂ ਕਹਿੰਦੇ ਕੋਈ ਕਿਵੇਂ ਕਹਿੰਦਾ ਆਨੰਦ ਆਇਆ ਹੈ, ਕੋਈ ਕਿਵੇਂ ਕਹਿ ਰਿਹਾ ਹੈ, ਪਰ ਜੇ ਮੈਨੂੰ ਕੋਈ ਪੁੱਛੇ ਮੈਨੂੰ ਆਨੰਦ ਕਦੋਂ ਆਇਆ, ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਰੂਪ ਗੁਰੂ ਅੰਗਦ ਸਾਹਿਬ ਜੀ ਦੇ ਚਰਨਾਂ ਵਿੱਚ ਬਹਿਣ ਦੀ ਥਾਂ ਮਿਲ ਗਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤਾਂ ਕਰਕੇ ਕਹਿੰਦੇ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਪੜੋ ਜੀ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਮੈਂ ਬੜੇ ਵੇਖੇ ਪਿਆਰ ਵਾਲੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਘਰੇ ਜਾਣਗੇ ਚਾਅ ਚੜ੍ਹ ਜਾਂਦਾ ਹੈ। ਤੇ ਜਦੋਂ ਤੀਸਰੇ ਦਿਨ ਮਹਾਰਾਜ ਅਖੰਡ ਪਾਠਾਂ ਦੀ ਸਮਾਪਤੀ ਹੋਈ, ਸਹਿਜ ਪਾਠਾਂ ਦੀ ਸਮਾਪਤੀ ਹੋਈ, ਤੇ ਕਈਆਂ ਦੇ ਅੱਖਾਂ ਵਿੱਚੋਂ, ਨੇਤਰਾਂ ਚੋਂ ਵੈਰਾਗ ਦੇ ਹੰਝੂ ਵੀ ਮੈਂ ਬੜੇ ਵੇਖੇ। ਤੇ ਪੁੱਛਣਾ ਭਾਈ ਕਾਰਨ, ਤੇ ਅਗਲਾ ਕਹਿੰਦਾ ਜੀ ਤੁਹਾਨੂੰ ਪਤਾ ਹੀ ਹੈ। ਮੈਂ ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਚਲੋ ਸਰੂਪ ਕਰਕੇ ਤੇ ਜਾਣਾ ਹੀ ਹੈ ਭਾਈ ਆਪਣੇ ਨਿੱਜ ਘਰ। ਅਸੀਂ ਅਰਦਾਸ ਕਰ ਸੱਚੇ ਪਾਤਸ਼ਾਹ ਵਿਸਰ ਨਹੀਂ ਦਾਤਾਰ, ਆਪਣਾ ਨਾਮ ਦਿਓ। ਕਿਤੇ ਵੀ ਮਿਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਰੀਰ ਕਰਕੇ ਦਰਸ਼ਨ ਕਰੇ। ਇਹ ਅਰਦਾਸ ਰੋਜ਼ ਕਰਿਆ ਕਰ। ਬਿਨ ਤੁਧ ਹੋਰ ਨਹੀਂ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਜਿਹਨੂੰ ਸੰਤੋਖ ਆ ਗਿਆ ਉਹਨੂੰ ਛਪਰੀ ਵਿੱਚ ਵੀ ਸ਼ਾਂਤੀ ਹੈ। ਜਿਹਨੂੰ ਸੰਤੋਖ ਨਹੀਂ ਨਾ ਆਇਆ ਉਹ ਚਾਹੇ ਟੂਟੀਆਂ ਵੀ ਸੋਨੇ ਦੀਆਂ ਲਾ ਲਵੇ, ਆਖੋ ਸਤਨਾਮ, ਨਹੀਂ ਗੱਲ ਬਣਨੀ। ਇਸ ਕਰਕੇ ਆਓ ਮਹਾਰਾਜ ਕਹਿੰਦੇ ਆਵੋ ਭਾਈ ਨਾਮ ਜਪੋ। ਭੈਣੋ ਤੇ ਭਰਾਵੋ, ਆਪਣਾ ਮਨੁੱਖਾ ਜਨਮ ਸਫਲਾ ਬਣਾਈਏ। ਸੋਰਠ ਮਹੱਲਾ ਪੰਜਵਾਂ।
ਗੁਰ ਪੂਰਹਿ ਚਰਨੀ ਲਾਇਆ, ਹਰ ਸੰਗ ਸੁਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਜਦੋਂ ਪੂਰੇ ਗੁਰੂ ਨੇ ਕਿਰਪਾ ਕੀਤੀ, ਗੁਰ ਪੂਰੈ ਚਰਨੀ ਲਾਇਆ, ਮੈਨੂੰ ਆਪਣੇ ਚਰਨਾਂ ਨਾਲ ਜੋੜ ਲਿਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ ਤੇ ਛੋਟੀ ਜਿਹੀ ਮਹਾਰਾਜ ਦੀ ਅਵਸਥਾ ਹੈ, ਜਵਾਨੀ ਦੀ ਅਵਸਥਾ।